ਸਤਿ ਸ਼੍ਰੀ ਅਕਾਲ ਜੀ ਤੁਸੀਂ ਵੇਖ ਰਹੇ ਹੋ ਸਕਾਈ ਨਿਊਜ਼ ਪੰਜਾਬ ਤੇ ਮੈਂ ਹਾਂ ਗਗਨਦੀਪ ਸਿੰਘ ਸੰਗਰੂਰ ਦੇ ਗੁਜਰਾਪਿੰਡ ਦੇ ਵਿੱਚ ਜਿਹੜੀਲੀ ਸ਼ਰਾਬ ਕਾਰਨ ਜਿੱਥੇ 21 ਕਿਲੋ ਕਾਨੇ ਇਸ ਜਹਾਨ ਨੂੰ ਅਲਵਿਦਾ ਕਹਿ ਦਿੱਤਾ ਤੇ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਰਾਜਨੀਤਿਕ ਨੇਤਾ ਜਿਹੜੇ ਨੇ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ ਇਸ ਦੌਰਾਨ ਪੁਲਾਥ ਤੋਂ ਵਿਦਾਇਕ ਸੁਪਾਲ ਸਿੰਘ ਖੈਰਾ ਹੋਣਾਂ ਦੇ ਵੱਲੋਂ ਵੀ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੁਪਾਲ ਸਿੰਘ ਖੈਰਾ ਨੇ ਕਿਹਾ ਕਿ ਜਦੋਂ ਵੀ ਕਿਤੇ ਕੋਈ ਮੰਦਭਾਗੀ ਘਟਨਾ ਵਾਪਰਦੀਆਂ ਜਾਂ ਕਿਤੇ ਵੀ ਕੋਈ ਤੱਕਾ ਹੁੰਦਾ ਤੇ ਮੈਂ ਜਰੂਰ ਆਪਣਾ ਜੇ ਸਮਝ ਕੇ ਉਥੇ ਪਹੁੰਚਦਾ ਹੈ ਚਾਹੇ ਐਨਐਸਏ ਤਹਿਤ ਬੰਦ ਸਿੰਘਾਂ ਦੀ ਗੱਲ ਹੋਵੇ ਜਾਂ ਕਿਸਾਨੀ ਅੰਦੋਲਨ ਦੇ ਉਤੇ ਡਟੇ ਹੋਏ ਕਿਸਾਨਾਂ ਦੀ ਗੱਲ ਹੋਵੇ ਤਾਂ ਉਹ ਜਰੂਰ ਆਪਣਾ ਫਰਜ਼ ਸਮਝ ਕੇ ਪਹੁੰਚਦੇ ਹਨ ਤੇ ਨਾਲ ਹੀ ਉਹਨਾਂ ਨੇ ਕਹਿ ਕੇ ਜੋ ਘਟਨਾ ਸੰਗਰੂਰ ਦੇ ਵਿੱਚ ਵਾਪਰੀ ਹੈ ਉਹ ਸਰਕਾਰ ਦੀ ਅਣਗਹਿਲੀ ਕਾਰਨ ਵਾਪਰੀ ਹੈ ਸਰਕਾਰ ਦੀ ਢਿੱਲ ਕਾਰਨ ਵਾਪਰੀ ਹੈ ਕਿਉਂਕਿ ਇੰਡੇ ਵੱਡੇ ਲੈਵਲ ਦੇ ਉਤੇ ਜ਼ਹਿਰੀਲੀ ਸ਼ਰਾਬ ਬਣਦੀ ਬਣਦੀ ਰਹੀ ਹੈ ਤੇ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਸੋ ਸਰਕਾਰ ਨੂੰ ਆੜੇ ਹੱਥੀ ਲਾਇਆ ਤੇ ਜਦੋਂ ਸੁਖਪਾਲ ਸਿੰਘ ਖੈਰਾ ਨੂੰ ਲੋਕ ਸਭਾ ਚੋਣਾਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਿਵੇਂ ਹੀ ਸੀਨੀਅਰ ਲੀਡਰਸ਼ਿਪ ਹੁਕਮ ਕਰੇਗੀ ਮੈਂ ਉਸੇ ਤਰ੍ਹਾਂ ਹੀ ਉਸ ਨੂੰ ਖੇੜੇ ਮੱਥੇ ਪ੍ਰਮਾਣ ਕਰਾਂਗਾ ਤੇ ਨਾਲ ਹੀ ਉਹਨੇ ਕਿਹਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੰਗਰੂਰ ਤੋਂ ਚੋਣ ਲੜਾਂਗਾ ਜਾਂ ਨਹੀਂ ਲੜਾਂਗਾ ਜਿਵੇਂ ਵੀ ਸੀਨੀਅਰ ਲੀਡਰਸ਼ਿਪ ਮੈਨੂੰ ਹੁਕਮ ਕਰੇਗੀ ਮੈਂ ਉਹਨਾਂ ਦੇ ਹੁਕਮਾਂ ਦੇ ਪੈਰਾ ਦੇਵਾਂਗਾ ਸੋ ਹੋਰ ਕੀ ਕੁਝ ਕਹਿੰਦੇ ਨਜ਼ਰ ਆਉਂਦੇ ਨੇ ਸਖਪਾਲ ਸਿੰਘ ਖਹਿਰਾ ਇਸ ਪੂਰੇ ਮਾਮਲੇ ਤੇ ਉਹ ਸੁਣਦੇ ਆਂ ਇੱਥੇ ਵੀ ਕਿਤੇ ਬੇਇਨਸਾਫੀ ਹੋਈ ਪੰਜਾਬ ਦੇ ਵਿੱਚ ਮੈਂ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਚਾਹੇ ਉਹ ਐਨਐਸਏ ਲਾਉਣਾ ਨੌਜਵਾਨਾਂ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਅਸਾਮ ਚ ਭੇਜ ਦੇਣਾ ਬੰਦੀ ਸਿੰਘਾਂ ਦੀ ਗੱਲ ਹੈ ਅ ਮੱਤੇਵਾੜਾ ਦਾ ਜਿਹੜਾ ਮੋਰਚਾ ਲੱਗਿਆ ਮੈਂ ਉੱਥੇ ਗਿਆ ਵਾਂ ਜ਼ੀਰੇ ਫੈਕਟਰੀ ਨੂੰ ਬੰਦ ਕਰਾਉਣ ਦੀ ਗੱਲ ਮੈਂ ਉੱਥੇ ਪਹੁੰਚਿਆ ਸੀਗਾ ਬੇਅਦਬੀਆਂ ਦਾ ਮਸਲੇ ਤੇ ਕੀਤਾ ਪਾਣੀਆਂ ਦੇ ਮਸਲੇ ਦੇ ਉੱਤੇ ਜਿਹੜਾ ਨਹਿਰਾਂ ਤੇ ਫਿਰੋਜ਼ਪੁਰ ਧਰਨਾ ਲੱਗਿਆ ਮੈਂ ਉੱਥੇ ਪਹੁੰਚਿਆ ਭਾਨੇ ਸਿੱਧੂ ਦੇ ਉੱਤੇ ਬੇਇਨਸਾਫੀ ਹੋਈ ਮੈਂ ਕੋਰਟ ਦੁਨne ਪਹੁੰਚਿਆ ਸੋ ਮੈਨੂੰ ਇੱਕ ਕਿਸਮ ਦਾ ਮੇਰੇ ਸੁਭਾਅ ਵਿੱਚ ਹੈ ਕਿ ਮੈਂ ਕਿਤੇ ਵੀ ਬੇਇਨਸਾਫੀ ਹੁੰਦੀ ਹੈ ਤਾਂ ਜਿਹੜਾ ਸਾਨੂੰ ਸਿਖਾਇਆ ਗਿਆ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਨੂੰ ਦੇਖ ਕੇ ਪਿੱਠ ਕਰਨੀ ਆ ਜਾਂ ਮੂਕ ਦਰਸ਼ਕ ਬਣਨਾ ਜ਼ੁਲਮ ਦੇ ਖਿਲਾਫ ਹਮੇਸ਼ ਸੋ ਪੋਸਿਬਲੀ ਉਹਦੇ ਕਰਕੇ ਲੋਕਾਂ ਚ ਇੱਕ ਗੁੱਡਵਿਲ ਜਨਰੇਟ ਹੋਈ ਹੈ ਬਾਕੀ ਟਿਕਟਸ ਜਿਹੜਾ ਪ੍ਰੋਸੈਸ ਹੈ ਉਹ ਕਾਂਗਰਸ ਪਾਰਟੀ ਜਿਹੜੀ ਸਾਡੀ ਉਹ ਜਦੋਂ ਤੱਕ ਕਰੇਗੀ ਅ ਅਗਰ ਉਹ ਕੋਈ ਸਮਝਣ ਦੇ ਮناسب ਕਿ ਹਾਂ ਅਸੀਂ ਸੁਪਾਲ ਸਿੰਘ ਨੂੰ ਜਾਂ ਖੈਰੇ ਨੂੰ ਕਿਤੇ ਲੜਾਉਣਾ ਵਾ ਤੇ ਮੈਂ ਕਦੀ ਪਿੱਠ ਨਹੀਂ ਕੀਤੀ ਔਰ ਮੈਂ ਕਿਸੇ ਵੀ ਵੱਡੀ ਚੁਣੌਤੀ ਤੋਂ ਜ਼ਿੰਦਗੀ ਚ ਪਿੱਛੇ ਨਹੀਂ ਹਟਿਆ ਨਹੀਂ ਪ੍ਰਾਇੋਰਟੀ ਕਿਹੜੀ ਰੋਹੂ ਪ੍ਰੋਡੂਸ ਸਰ ਉਹ じゃ ਸੰਭੀਰ ਨਹੀਂ ਮੈਂ ਕੋਈ ਪ੍ਰਾਇੋਰਟੀ ਕੋਈ ਇਸ ਤਰ੍ਹਾਂ ਦੇ ਆਪਣੇ ਮਨ ਵਿੱਚ ਖਿਆਲ ਨਹੀਂ ਲੈਂਦਾ ਇਟ ਡਿਪੈਂਡਸ ਸੋਲੀਲੀ ਓਨ ਦ ਪਾਰਟੀ ਬਿਕਾਜ਼ ਮੈਂ ਕੋ ਮੈਂਬਰ ਪਾਰਲੀਮੈਂਟ ਲੜਨ ਦੇ ਵਿੱਚ ਕੋਈ ਇੰਟਰਸਟਡ ਨਹੀਂ ਹੈਗਾ ਹਾਂ ਜੇ ਪਾਰਟੀ ਕਹੂਗੀ ਕਿ ਅਸੀਂ ਲੜਾਉਣਾ ਹੈ ਤੁਹਾਨੂੰ ਪਾਰਲੀਮੈਂਟਸ ਲੈ ਕੇ ਜਾਣਾ ਚਾਹੁੰਦੇ ਆਂ ਥੈਨ ਆਈ ਵਿਲ ਨੋਟ ਡਿਸਿਸਟ ਆਈ ਵਿਲ ਨੋਟ ਸ਼ੋ ਮਾਈ ਬੈਕ ਟੂ 뎀 ਔਰ ਉਹਦੇ ਚ ਕਾਰਨ ਹੋਰ ਵੀ ਬਹੁਤ ਵੱਡਾ ਮੇਰੇ ਖਿਆਲ ਸੰਗਰੂਰ ਦੇ ਵਿੱਚ ਆਵਾਜ਼ ਜਿਹੜੀ ਉੱਠ ਰਹੀ ਆ ਉਹ ਭਗਵੰਤ ਮਾਨ ਨੇ ਜਿਹੜਾ ਮੇਰੇ ਤੇ ਇੱਕ ਬਿਲਕੁਲ ਝੂਠਾ ਬੇਬੁਨਿਆਦ ਮਨਕਰਤ ਔਰ ਬੜਾ ਲਾਈਫ ਥ੍ਰੀਟਨਿੰਗ ਦਰਜ ਕੇਸ ਦਰਜ ਕੀਤਾ ਐ ਐਨਡੀਪੀਐਸ ਦਾ ਜਦਕਿ ਇਹਨੂੰ ਪਤਾ ਸੀ ਅੱਛੀ ਤਰ੍ਹਾਂ ਨਾਲ ਕਿ ਇਹ ਜਿਹੜਾ ਐਨਡੀਪੀਐਸ ਦਾ ਕੇਸ ਆ 2 ਉਸ ਵਕਤ ਅਦਾਲਤ ਨੇ ਸਮਨ ਕੀਤਾ ਸੀ ਜਦੋਂ ਮੈਂ ਰਾਣੇ ਗੁਰਜੀਤ ਨੂੰ ਇੱਕ ਮਾਈਨਿੰਗ ਮਾਫੀਆ ਕੇਸ 'ਚ ਘੜਾਇਆ ਸੀਗਾ ਔਰ ਉਸ ਵਕਤ ਸੋਸ਼ਲ ਮੀਡੀਆ ਦੇ ਵੀਡੀਓਜ਼ ਅੱਜ ਵੀ ਅਵੇਲੇਬਲ ਨੇ ਭਗਵੰਤ ਪਾਨ ਦੀਆਂ ਜਿੱਥੇ ਮੈਨੂੰ ਕਹਿ ਰਿਹਾ ਜਿੱਥੇ ਕਹਿ ਰਿਹਾ ਮੇਰੇ ਹੱਕ 'ਚ ਕੇ ਖੈਰਾ ਬੇਗੁਨਾਹ ਹੈ ਇਹਦੇ ਨਾਲ ਧੱਕਾ ਹੋ ਰਿਹਾ ਇਹਦੇ ਨਾਲ ਵੈਂਡੇਟਾ ਹੋ ਰਿਹਾ ਮੈਂ ਪਾਰਲੀਮੈਂਟ ਵਿੱਚ ਗੱਲ ਉਠਾਉਂਗਾ ਸਰਕਾਰ ਬਣਨ ਤੇ ਉਸੇ ਕੇਸ ਮੈਨੂੰ ਇੰਪਲੀਟ ਕਰਤਾ ਔਰ ਜਦੋਂ 4 ਜਨਵਰੀ 2024 ਨੂੰ ਮੇਰੀ ਹਾਈ ਕੋਰਟ ਨੇ ਬੇਲ ਦਿੱਤੀ ਆ ਉਸ ਦਿਨ ਤੜਕੇ 3 ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਇੱਕ ਹੋਰ ਝੂਠਾ ਮੁਕਦਮਾ ਦਰਜ ਕਰਕੇ ਮੈਨੂੰ ਫਿਰ ਜੇਲ੍ਹ ਵਿੱਚ ਰੀਅਰੈਸਟ ਕੀਤਾ ਇੱਥੋਂ ਉਹਦੀ ਨਫ਼ਰਤ ਦੀ ਭਾਵਨਾ ਉਜਾਗਰ ਹੋਈ ਤੇ ਪੰਜਾਬ ਦੇ ਲੋਕ ਤੁਹਾਨੂੰ ਮੈਂ ਦੱਸ ਦਿੰਦਾ ਕਿ ਹਮੇਸ਼ਾ ਕਦੀ ਵੀ ਐਗਰੈਸਿਵ ਨਾਲ ਨਹੀਂ ਖੜੇ ਹੁੰਦੇ ਜ਼ਾਲਮ ਨਾਲ ਨਹੀਂ ਖੜੇ ਹੁੰਦੇ ਉਹ ਹਮੇਸ਼ਾ ਵਿਕਟਿਮ ਦੇ ਨਾਲ ਖੜੇ ਹੁੰਦੇ ਜਿਹਦੇ ਤੇ ਅਤਿਆਚਾਰ ਜ਼ੁਲਮ ਹੁੰਦਾ ਸੋ ਕਿਤੇ ਨਾ ਕਿਤੇ ਭਗਵੰਤ ਮਾਨ ਅਗਰ ਕੋਈ ਨੌਬਤ ਆਈ ਸੰਗਰੂਰ ਦੇ ਵਿੱਚ ਖੜੇ ਹੋਣ ਦੀ ਉਹਦੇ ਵਿੱਚ ਭਗਵੰਤ ਮਾਨ ਦਾ ਵੀ ਯੋਗਦਾਨ ਹੈ ਔਰ ਮੈਂ ਕਹੂੰਗਾ ਕਿ ਫੇਰ ਜੇ ਲੜਨਾ ਹੀ ਹੈ ਤੇ ਤੂੰ ਫਿਰ ਮੀਥਿਆਰ ਨੂੰ ਪਿੱਛੇ ਕਰ ਆਪ ਲੜ ਬਣਿਆ ਰਿਹਾ ਚੀਫ ਮਿਨਿਸਟਰ ਚੀਫ ਮਿਨਿਸਟਰ ਹੋ ਕੇ ਲੜ ਲਾ ਅਸਲੀ ਲੜਾਈ ਤਾਂ ਫਿਰ ਫਿਰ ਬਣਦੀ ਆ ਤੇ ਮੈਂ ਇਸ ਤਰ੍ਹਾਂ ਦੀਆਂ ਚੁਣੌਤੀਆਂ ਤੋਂ ਜ਼ਿੰਦਗੀ ਜਿੱਤ ਹਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ ਈਸ਼ਵਰ ਅੱਲਾ ਗੋਡ ਸਾਡਾ ਕੰਮ ਹੈਗਾ ਆਪਣੀ ਕੰਮ ਇਮਾਨਦਾਰੀ ਨਾਲ ਕਰਕੇ ਅੱਗੇ ਗਾਂ ਵਧਦੇ ਜਾਣਾ ਵਧਦੇ ਜਾਣਾ ਇਹੀ ਕੰਮ ਅਸੀਂ ਕਰਾਂਗੇ